ਨਿਊ ਯੰਗ ਵਾਲਮੀਕੀ ਫੈਡਰੇਸ਼ਨ ਦੇ ਵਾਈਸ ਪ੍ਰਧਾਨ ਬਲਵਿੰਦਰ ਡੁਲਕਚ ਦੀ ਅਗਵਾਈ ਹੇਠ ਭਾਰਤ ਨਗਰ ਚੌਂਕ ਈਐਸਆਈ ਹਸਪਤਾਲ ਦੇ ਨਜ਼ਦੀਕ ਬਣੇ ਭ- ਭਗਵਾਨ ਵਾਲਮੀਕੀ ਚੌਂਕ ਵਿਖੇ ਵਾਲਮੀਕੀ ਮਹਾਰਾਜ ਜੀ ਦੀ ਫੋਟੋ ਦੀ ਬੇਅਦਬੀ ਕਰਨ ਦੇ ਸਬੰਧ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਬਲਵਿੰਦਰ ਡੁਲਕਚ ਨੇ ਦੱਸਿਆ ਕਿ ਜਿਹੜੇ ਵੀ ਇਹ ਸ਼ਰਾਰਤੀ ਅਨਸਰਾਂ ਦੇ ਵੱਲੋਂ ਮਾੜਾ ਕੰਮ ਕੀਤਾ ਹੈ, ਅਸੀਂ ਲੁਧਿਆਣਾ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਦੋਸ਼ੀਆਂ ਨੂੰ ਭਗਵਾਨ ਵਾਲਮੀਕੀ ਮਹਾਰਾਜ ਦੀ ਪ੍ਰਤਿਮਾ ਦੀ ਬੇਅਦਬੀ ਕਰਨ ਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਦੇ ਵੱਲੋਂ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ।
ਤੇ ਤੁਸੀਂ ਕੋਈ ਕੰਪਲੇਂਟ ਕਮਲੂਟ ਕਰਾਈ ਹੈ ਚੌਂਕੀ 'ਚ?
ਅਸੀਂ ਕੋਚਰ ਮਾਰਦੇ ਕੰਪਲੇਂਟ ਕਰਾਈ ਆ ਪੁਲਿਸ। ਅਸੀਂ ਉਹ ਲੋਕਾਂ ਨੂੰ ਵੀ ਚੇਤਾਵਨੀ ਦਿੰਦੇ ਹਾਂ, ਉਹਨਾਂ ਨੂੰ ਠੋਕ ਕੇ ਕਹਿ ਰਹੇ ਹਾਂ ਕਿ ਆਪਣਾ ਤੁਹਾਡੇ ਕਿਸੇ ਤਰ੍ਹਾਂ ਦਾ ਨ- ਵਹਿਮ ਆ ਦਿਮਾਗ 'ਚ ਤੇ ਸਾਡੇ ਅੱਗੇ ਵਾਲਮੀਕੀ ਮਹਾਰਾਜ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਦੇ ਸਾਰੇ ਮੈਂਬਰਾਂ ਵੱਲੋਂ ਜਿਹੜਾ ਜਵਾਹਰ ਨਗਰ ਕੈਂਪ ਦੇ ਨੇੜੇ ਭਗਵਾਨ ਵਾਲਮੀਕੀ ਚੌਕ ਬਣਾਇਆ ਗਿਆ ਸੀਗਾ, ਕੁਝ ਗਲਤ ਲੋਕਾਂ ਵੱਲੋਂ ਪੋਸਟਰ ਪਾੜਿਆ ਗਿਆ ਵਾਲਮੀਕੀ ਮਹਾਰਾਜ ਦਾ। ਅਸੀਂ ਉਹਦਾ ਵਿਰੋਧ ਕਰਦੇ ਹਾਂ। ਅਸੀਂ ਉਹ ਲੋਕਾਂ ਨੂੰ ਵੀ ਚੇਤਾਵਨੀ ਦੇਣਾ ਚਾਹੁੰਦੇ ਹਾਂ ਜਿਨ੍ਹਾਂ ਨੇ ਮਹਾਰਾਜ ਦਾ ਪੋਸਟਰ ਪਾੜਿਆ, ਜੇ ਤੁਹਾਡੇ ਕੋਈ ਦਿਮਾਗ 'ਚ ਗਲਤ ਫਹਿਮੀ ਆ ਤਾਂ ਸਾਡੇ ਅੱਗੇ ਪੋਸਟਰ ਨੂੰ ਹੱਥ ਲਾ ਕੇ ਦੇਖੋ। ਤੇ ਅਸੀਂ ਸਰਕਾਰ ਨੂੰ ਤੇ ਪੁਲਿਸ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ, ਜਿਹੜਾ ਚੌਕ ਫਾੜਿਆ ਗਿਆ ਜਿਨ੍ਹਾਂ ਵੱਲੋਂ, ਉਹਨਾਂ ਦੇ ਜਿਹੜਾ ਪਰਚਾ ਬਣਦਾ ਉਹ ਦਿੱਤਾ ਜਾਵੇ ਤੇ ਇਹ ਚੌਕ ਨੂੰ ਜਲਦੀ ਤੋਂ ਜਲਦੀ ਵਧੀਆ ਤਰੀਕੇ ਨਾਲ ਬਣਵਾਇਆ ਜਾਵੇ। ਇਹ ਈਐਸਆਈ ਹਸਪੀਟਲ ਦੇ ਬਾਹਰ ਵਾਲਮੀਕੀ ਚੌਕ। ਹਾਂਜੀ, ਅਸੀਂ ਚੌਂਕੀ ਆ ਕੋਚਰ ਮਾਰਕੀਟ ਦਰਜ ਕਰਾਈ ਆ ਰਿਪੋਰਟ। ਉਹ ਲੱਗੇ ਹੋਏ ਕੈਮਰੇ, ਪੁਲਿਸ ਵਾਲੇ ਆਪੇ ਚੈੱਕ ਕਰਨਗੇ ਜਿਨ੍ਹਾਂ ਦੀ ਡਿਊਟੀਆਂ ਵਾ ਜੀ। ਅਸੀਂ ਮੰਗ ਆਹੀ ਕਰਦੇ, ਜਿਨ੍ਹਾਂ ਵੱਲੋਂ ਆ ਪੋਸਟਰ ਫਾੜਿਆ ਗਿਆ, ਉਹਨਾਂ ਦੇ ਜਿਹੜੇ ਆ ਕਾਰਵਾਈ ਬਣਦੀ ਆ, ਉਹਨਾਂ ਦੇ ਪਰਚਾ ਦਿੱਤਾ ਜਾਵੇ, ਉਹਨਾਂ ਨੂੰ ਅੰਦਰ ਭੇਜਿਆ ਜਾਵੇ ਤੇ ਆਹੀ ਸਾਡੀ ਮੰਗ ਆ।
प्रॉपर्टी बेचने और खरीदने के लिए संपर्क करें फेयर डील प्रॉपर्टीज।